ਲਓ ਬਾਬਿਓ, ਮੈਂ ਤੇ ਬਿੱਲਾ ਅਸੀਂ ਦੁਬਈ ਪਹੁੰਚ ਗਏ। ਕਿਵੇਂ ਪਹੁੰਚੇ ਆ, ਆਹ ਤੁਹਾਨੂੰ ਦਿਖਾਉਂਦੇ ਆ। ਆਹ ਤੇ ਲਿਖਿਆ ਹੋਇਆ ਸਿੰਗਾਪੁਰ ਦੁਬਈ। ਆਹ ਦੇ ਇਹਦੇ ਅੰਦਰ ਸਿੰਗਾਪੁਰ ਨਾਲ ਦੁਬਈ ਇਹਦੇ ਅੰਦਰ ਬਣੇ ਹੋਏ ਨੇ, ਹਨਾ। ਆਹ ਤੇ ਲਿਖਿਆ ਹੋਇਆ ਸਿੰਗਾਪੁਰ ਦੁਬਈ, ਠੀਕ ਆ। ਲੈ ਆਪਾਂ ਨੂੰ ਲੋੜ ਹੀ ਜਹਾਜ਼ ਚੜ੍ਹਨ ਦੀ, ਪੈਸੇ ਲਾਉਣ ਦੀ। ਆਪਾਂ ਕਿੰਨੇ ਰੁਪਏ ਟਿਕਟ ਆ? ਲੈ 100 ਰੁਪਏ 'ਚ ਆਪਾਂ ਦੁਬਈ ਪਹੁੰਚ ਗਏ। ਆਹ ਬਾਹਲਾ ਹੀ ਨਜ਼ਾਰਾ।
100 ਰੁਪਏ 'ਚ ਮੰਡੀ ਅਹਿਮਦਗੜ੍ਹ ਪਹੁੰਚੋ ਮੇਲੇ ਤੇ।
ਹੋਰ ਕੀ, ਉਹ ਤੂੰ ਐਂ ਕਰੋ, ਤੁਸੀਂ ਬੱਸ ਚੜ੍ਹੇ ਹੋ, ਤੁਹਾਡੇ 30 ਰੁਪਏ ਲੱਗਣਗੇ, ਹਨਾ, 30 ਰੁਪਏ ਲੱਗਣਗੇ ਤੁਹਾਡੇ, ਤੇ ਬਾਕੀ 100 ਰੁਪਏ ਇੱਥੇ ਲੱਗੂਗਾ। ਲੈ ਬੱਸ 150 ਰੁਪਏ ਲੱਗਿਆ ਤੁਹਾਡਾ ਸਾਰਾ। ਲੋ ਬਾਈ, ਗੇਮਾਂ ਸਾਰਾ ਕੁਛ, ਰੌਣਕਾਂ ਦੇਖੋ ਕਿੱਦਾਂ ਲੱਗੀਆਂ ਨੇ। ਲੈ ਔਰ ਬਾਬਿਓ, ਤੁਹਾਨੂੰ ਗੁਬਾਰੇ ਦਿਖਾਉਣੇ ਆ। ਉਹ ਦੇ ਗੁਬਾਰੇ, ਨਿਸ਼ਾਨੇ। ਆ ਬਿੱਲਾ ਕੀ ਕਰਨ ਲੱਗਿਆ ਹੁਣ? ਬਿੱਲੇ, ਕੀ ਆ ਇਹ?
25 ਦੇ ਦੇ, 100 ਦੇ ਦਾ, 25 ਦੇ ਦੇ, 100 ਲੈ ਲਾ।
ਅੱਛਾ, ਠੀਕ ਆ।